ਅੱਜ ਤੁਸੀਂ ਕਿਉਂ ਖੜੇ ਹੋ ਇੱਥੇ? ਕਾਹਦੇ ਲਈ ਖੜੇ ਹੋ?
ਹਾਂਜੀ ਸਰ, ਸਾਡੀਆਂ ਜਿਹੜੀਆਂ ਪੋਸਟਾਂ ਇਹਨਾਂ ਜਾਰੀ ਨਹੀਂ ਕੀਤੀਆਂ ਟੀਚਿੰਗ ਦੀਆਂ।
ਅੱਛਾ ਜੀ, ਉਹਦੇ ਹੱਕ ਵਿੱਚ ਤੁਸੀਂ ਕਿਸ ਤਰ੍ਹਾਂ ਮੁਜ਼ਾਹਰਾ ਕਰ ਰਹੇ ਹੋ?
ਅਸੀਂ ਆਪਣਾ ਰੋਸ ਜ਼ਾਹਰ ਕਰ ਰਹੇ ਹਾਂ ਜੀ ਸਰਕਾਰ ਨੂੰ ਕਿ ਜਿਹੜੀਆਂ ਸਾਡੀਆਂ ਪੋਸਟਾਂ ਬੰਦ ਆ, ਜਲਦੀ ਤੋਂ ਜਲਦੀ ਜਾਰੀ ਕੀਤੀਆਂ ਜਾਣ।
ਬਹੁਤ ਅੱਛਾ ਜੀ, ਮਿਹਰਬਾਨੀ।
ਕਿ ਆਪਣੀ ਮੰਗ ਜਿਹੜੀ ਹੈ ਉਹਨਾਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਹੱਥਾਂ ਦੇ ਵਿੱਚ ਵੱਡੇ ਵੱਡੇ ਜਿਹੜੇ ਪੋਸਟਰ ਨੇ ਉਹ ਫੜੇ ਹੋਏ ਨੇ। ਸੋ ਦੱਸ ਦਈਏ ਕਿ ਇਹ ਮੇਨ ਹਾਈਵੇ ਰੋਡ ਹੈ, ਜਿਸ ਹਾਈਵੇ ਰੋਡ ਨੂੰ ਪੂਰਨ ਤੌਰ ਤੇ ਜਿਹੜਾ ਬੰਦ ਕੀਤਾ ਹੋਇਆ। ਤਾਂ ਦੱਸ ਦਈਏ ਕਿ ਵੇਰਕਾ ਮਿਲ ਪਲਾਂਟ ਤੋਂ ਆਉਣ ਵਾਲੇ ਲੋਕਾਂ ਲਈ ਇਹ ਜਿਹੜੀ ਸੜਕ ਹੈ ਕਿਤੇ ਨਾ ਕਿਤੇ ਬੰਦ ਨਜ਼ਰ ਆ ਰਹੀ ਹੈ। ਪਿੱਛੇ ਪਾਸੇ ਜੇਕਰ ਗੱਲ ਕਰੀਏ ਤੇ ਬੱਸਾਂ ਜਿਹੜੀਆਂ ਨੇ ਤੇ ਉਸ ਦੇ ਨਾਲ
ਇਸ ਕਰਕੇ ਅੱਜ ਅਸੀਂ ਸਾਰਿਆਂ ਨੇ ਪੂਰੇ ਜੋਸ਼ ਦੇ ਨਾਲ ਰਹਿਣਾ ਹੈ। ਇਹਨਾਂ ਨੂੰ ਇਹ ਦੱਸਣਾ ਕਿ ਯੂਨਿਟੀ ਦੇ ਵਿੱਚ ਅਗਰ ਅਸੀਂ ਇੱਥੇ ਬੈਠੇ ਹੋਏ ਹਾਂ ਤਾਂ ਅਸੀਂ ਕੁਛ ਨਾ ਕੁਛ ਕਰਕੇ ਜਾਵਾਂਗੇ। ਲੱਗਣਗੇ ਬਈ ਲੱਗਣਗੇ, ਹੱਕ ਦੇ ਨਾਰੇ ਲੱਗਣਗੇ, ਲੱਗਣਗੇ ਬਈ ਲੱਗਣਗੇ, ਲੱਗਣਗੇ ਬਈ ਲੱਗਣਗੇ, ਗੱਜਣਗੇ ਬਈ ਗੱਜਣਗੇ, ਐਨਐਚਐਮ ਨਾਰੇ ਗੱਜਣਗੇ, ਗੱਜਣਗੇ ਬਈ ਗੱਜਣਗੇ, ਗੱਜਣਗੇ ਬਈ ਗੱਜਣਗੇ, ਲੱਗਣਗੇ ਬਈ ਲੱਗਣਗੇ।
ਖਜ਼ਾਨਾ ਖਾਲੀ ਨਹੀਂ ਹੋ ਰਿਹਾ। ਲਗਾਤਾਰ ਸਰਕਾਰ ਵੱਲੋਂ ਖਜ਼ਾਨਾ ਖਾਲੀ ਕੀਤਾ ਜਾ ਰਿਹਾ। ਦਿੱਲੀ ਵਾਲੇ ਜਿਹੜੇ ਹੈਗੇ ਆ, ਚਾਹੇ OSD ਹੈ ਕਿਸੇ ਵੀ ਮੰਤਰੀ ਦਾ, ਚਾਹੇ ਪ੍ਰਿੰਸੀਪਲ ਸੈਕਟਰੀ ਹੈ, ਸਾਰੇ ਬਾਹਰੋਂ ਲਾਏ ਹੋਏ ਆ। ਸਾਰਿਆਂ ਦਾ ਜ਼ੋਰ ਹੈ, ਲੁੱਟ ਕੇ ਖਜ਼ਾਨਾ ਦਿੱਲੀ ਲਈ ਜਾਂਦੇ ਆ।
ਤੁਸੀਂ ਇੱਥੇ ਕਿੰਨੇ ਕੁ ਦਿਨ ਤੋਂ ਬੈਠੇ ਹੋਏ ਹੋ?
ਅਸੀਂ ਅੱਜ ਹੀ ਇੱਥੇ ਪਹੁੰਚੇ ਸੀਗੇ। ਇੱਥੇ ਹਾਲ ਤੁਸੀਂ ਵੇਖਿਆ, ਇੱਕ ਪ੍ਰਦਰਸ਼ਨ ਕਰਨ ਦਾ ਜਿਹੜਾ ਹੈਗਾ ਉਹ ਵੀ ਹੱਕ ਨਹੀਂ ਦਿੱਤਾ ਜਾ ਰਿਹਾ। ਇੱਥੋਂ ਹਜੇ ਦਫ਼ਤਰ ਬਹੁਤ ਦੂਰ ਹੈ। ਅਸੀਂ ਇੱਥੋਂ ਮਾਰਚ ਸ਼ੁਰੂ ਕਰਕੇ ਦਫ਼ਤਰ ਜਾਣਾ ਸੀ, ਉੱਥੇ ਸਿੰਬੋਲਿਕ ਇੱਕ ਸੰਕੇਤਕ ਪ੍ਰਦਰਸ਼ਨ ਕਰਨਾ ਸੀ। ਪੁਲਿਸ ਦਾ ਐਡਾ ਘਟੀਆ ਰਵੱਈਆ, ਇੱਥੇ ਉਹਨਾਂ ਵੱਲੋਂ ਧੱਕਾ ਮੁੱਕੀ ਕੀਤੀ ਗਈ ਹੈ।
ਮੈਨੂੰ ਔਰ ਮੇਰੇ ਨਾਲ ਹੋਰ ਆਗੂਆਂ ਨੂੰ ਧੱਕੇ ਨਾਲ ਚੁੱਕ ਕੇ ਲਿਜਾ ਕੇ ਡਿਟੇਨ ਕੀਤਾ ਗਿਆ। ਇੱਥੋਂ ਸਾਡੇ ਬੇਰੁਜ਼ਗਾਰਾਂ ਦੇ ਪ੍ਰੈਸ਼ਰ ਕਰਕੇ ਸਾਨੂੰ ਹਜੇ ਤੱਕ 2 ਜਣਿਆਂ ਨੂੰ ਰਿਲੀਜ਼ ਕੀਤਾ, ਬਾਕੀ ਸਾਡੇ ਆਗੂ ਹਜੇ ਵੀ ਗੱਡੀਆਂ ਦੇ ਵਿੱਚ ਨਜ਼ਰਬੰਦ ਹੈ। ਇੱਕ ਪ੍ਰਦਰਸ਼ਨ ਕਰਨ ਦਾ ਅਧਿਕਾਰ ਵੀ ਇਸ Aam Aadmi Party ਦੀ ਸਰਕਾਰ ਵੱਲੋਂ ਦਿੱਤਾ ਜਾ ਰਿਹਾ।
ਬਿਲਕੁਲ, ਤੁਸੀਂ ਆਏ ਕਿੱਥੋਂ ਲੁਧਿਆਣਾ ਦੇ ਵਿੱਚ?
ਅਸੀਂ ਇਹ ਜਿੰਨੇ ਵੀ ਸਾਥੀ ਆ ਸਾਰੇ ਇਹ ਪੰਜਾਬ ਦੇ ਅਲੱਗ-ਅਲੱਗ ਖੇਤਰ ਦੇ ਵਿੱਚੋਂ ਆਏ ਹੋਏ ਆ, ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਆਏ ਹੋਏ ਆ। ਇੱਥੋਂ ਹੀ ਲੁਧਿਆਣੇ ਦੇ ਲੋਕਾਂ ਨੂੰ ਦੱਸਣ ਆਏ ਆ ਕਿ ਇਸ 3.5 ਸਾਲਾਂ ਦੇ ਵਿੱਚ ਜੇ ਪੂਰੇ ਪੰਜਾਬ ਦਾ ਨਹੀਂ ਕੁਝ ਸਵਾਰਿਆ ਤੇ ਸਾਲ ਦੇ ਵਿੱਚ ਤੁਹਾਡਾ ਕੀ ਸਵਾਰ ਦੇਣਗੇ? ਝੂਠੇ ਉਹਨਾਂ ਨਾਲ ਵਾਅਦੇ ਕੀਤੇ ਜਾ ਰਹੇ, ਲਾਰੇ ਲਾਏ ਜਾ ਰਹੇ ਆ ਕਿ ਤੁਹਾਨੂੰ ਜਿਹੜਾ ਹੈਗਾ 1.5 ਸਾਲ ਦੇ ਵਿੱਚ ਨਕਸ਼ਾ ਬਦਲ ਦਿਆਂਗੇ ਲੁਧਿਆਣੇ ਦਾ। ਜੇ ਇੰਨੇ ਕਰਨਾ ਹੁੰਦਾ ਤਾਂ 3 ਸਾਲਾਂ ਦੇ ਵਿੱਚ ਕੁਝ ਕੀਤਾ ਜਾ ਸਕਦਾ ਸੀਗਾ। ਸਿਰਫ ਐਡਵਰਟਾਈਜ਼ਮੈਂਟ, ਸੋਸ਼ਲ ਮੀਡੀਆ, ਇਸ ਤੇ ਜ਼ੋਰ ਦਿੱਤਾ ਜਾ ਰਿਹਾ, ਖਜ਼ਾਨਾ ਲੁੱਟਿਆ ਜਾ ਰਿਹਾ, ਸਬਜ਼ ਬਾਗ ਵਿਖਾਇਆ ਜਾ ਰਿਹਾ, ਨਟੰਕੀ ਹੋ ਰਹੀ ਹੈ, ਹੋਰ ਕੁਝ ਨਹੀਂ ਹੈ।
ਬਿਲਕੁਲ, ਹੁਣ ਤੁਸੀਂ ਸਾਰੇ ਅੱਜ ਇਕੱਠੇ ਹੋ ਗਏ। ਕੱਲ ਜੇਕਰ ਗੱਲ ਕਰੀਏ ਤੇ ਫਿਰੋਜ਼ਪੁਰ ਰੋਡ ਜਿਹੜਾ ਹਾਈਵੇ ਹੈ, ਕਿਤੇ ਨਾ ਕਿਤੇ ਇੱਕ ਪਾਸੇ ਜਿਮਨੀ ਚੋਣਾਂ ਹੋ ਰਹੀਆਂ ਨੇ, ਕੋਡ ਆਫ ਕੰਡਕਟ ਲੱਗਿਆ ਹੋਇਆ, ਤੇ ਦੂਜੇ ਪਾਸੇ ਇਹ ਜਿਹੜਾ ਰੋਸ਼ ਹੈ ਇਹ ਵੀ ਮਨਾ ਕੀਤਾ ਗਿਆ ਤੇ ਮੁੱਖ ਮੰਤਰੀ ਪੰਜਾਬ ਵੱਲੋਂ ਵੀ ਇਹ ਕਿਹਾ ਗਿਆ ਕਿ ਜਿਹਨੂੰ ਵੀ ਕੋਈ ਗੱਲ ਕਰਨੀ ਹੈ ਤਾਂ ਮੀਟਿੰਗ ਕੀਤੀ ਜਾ ਸਕਦੀ ਹੈ, ਇਹਦਾ ਪ੍ਰਦਰਸ਼ਨ ਨਹੀਂ ਕੀਤਾ ਜਾ ਸਕਦਾ, ਆਮ ਪਬਲਿਕ ਨੂੰ, ਆਵਾਮ ਨੂੰ ਦਿੱਕਤਾਂ ਨਹੀਂ ਆਉਣੀਆਂ ਚਾਹੀਦੀਆਂ ਤੇ ਇਹਦੇ ਨਾਲ ਕਿਤੇ ਨਾ ਕਿਤੇ ਆਵਾਮ ਨੂੰ ਦਿੱਕਤ ਨਹੀਂ ਆ ਰਹੀ।
ਤੁਸੀਂ ਗਵਾਹੀ ਹੋ ਇੱਥੇ, ਮੀਡੀਆ ਗਵਾਹ ਹੈ, ਅਸੀਂ ਕੋਈ ਵੀ ਰੋਡ ਬਲੌਕ ਨਹੀਂ ਕੀਤਾ। ਅਸੀਂ ਤਾਂ ਇੱਥੋਂ ਚੱਲ ਕੇ ਮੂਵ ਕਰਕੇ ਦਫ਼ਤਰ ਅੱਗੇ ਜਾਣਾ ਸੀ ਪ੍ਰਦਰਸ਼ਨ ਕਰਨ। ਬੈਰੀਕੇਡ ਲਾਏ ਆ, ਪੁਲਿਸ ਨੇ ਲਾਏ ਆ, ਪੁਲਿਸ ਆਪ ਹੀ ਬੈਰੀਕੇਡ ਲਾ ਕੇ ਰੋਡਾਂ ਰੋਕੀ ਬੈਠੀ ਹੈ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਮੇਰੇ ਦਰਵਾਜ਼ੇ ਹਮੇਸ਼ਾ ਬੇਰੁਜ਼ਗਾਰਾਂ ਲਈ, ਸਾਰੀਆਂ ਯੂਨੀਅਨਾਂ ਲਈ ਖੁੱਲੇ ਹੋਣਗੇ, ਜਦੋਂ ਮਰਜ਼ੀ ਆ ਕੇ ਮੀਟਿੰਗ ਕਰ ਸਕਦੇ ਆ, ਉਹੀ ਮੁੱਖ ਮੰਤਰੀ ਅੱਜ ਮੀਟਿੰਗਾਂ ਕਰਨ ਤੋਂ ਭੱਜ ਰਿਹਾ। ਚਿੱਠੀਆਂ ਦਿੱਤੀਆਂ ਜਾ ਰਹੀਆਂ ਵਾਰ-ਵਾਰ, ਮੀਟਿੰਗਾਂ ਕੈਂਸਲ ਹੁੰਦੀਆਂ, ਇਹਨਾਂ ਦੇ ਮੰਤਰੀ ਮੀਟਿੰਗਾਂ ਤੋਂ ਭੱਜ ਰਿਹਾ, ਆਪ ਹੀ ਮੀਟਿੰਗਾਂ ਤੋਂ ਭੱਜ ਰਿਹਾ।
ਬਿਲਕੁਲ, ਦੱਸ ਦਈਏ ਕਿ ਬੇਰੋਜ਼ਗਾਰ ਮੋਰਚਾ ਦੇਖ ਸਕਦੇ ਹੋ ਕਿ ਅੱਜ ਬੇਰੋਜ਼ਗਾਰ ਮੋਰਚਾ ਜਿਹੜਾ ਹੈ ਕਾਫੀ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਹੋਏ ਇਹ ਲੋਕ ਨੇ, ਜਿਨ੍ਹਾਂ ਵੱਲੋਂ ਸਿੱਧੇ ਤੌਰ ਤੇ ਇੱਥੇ ਮੋਰਚਾ ਲਾ ਦਿੱਤਾ ਗਿਆ ਵਾ ਲੁਧਿਆਣਾ ਦੇ ਵਿੱਚ। ਨਾਮ ਕੀ ਹੈਗਾ? ਤੁਸੀਂ ਇਹ ਪੋਸਟਰ ਫੜਿਆ ਹੋਇਆ, ਮੇਰਾ ਨਾਮ ਅਜੇ ਕੁਮਾਰ ਹੈ। ਤੇ ਇੱਥੇ
ਹਾਂ, ਇੱਕ ਪਾਸੇ ਕਰਾਈਏ ਆਪਾਂ।
ਆਪਨੇ ਦੇਖਿਆ ਪੰਜਾਬ ਦੇ ਸਾਰੇ ਸ਼ਹਿਰਾਂ ਦੇ ਵਿੱਚੋਂ ਬੇਰੁਜ਼ਗਾਰ ਜੋ ਅੱਜ ਇੱਥੇ ਇਕੱਠੇ ਹੋਏ ਹੋਏ ਔਰ ਉਹਨਾਂ ਨੇ ਧਰਨਾ ਦਿੱਤਾ ਔਰ ਪੁਲਿਸ ਵੱਲੋਂ ਇਹਨਾਂ ਨੂੰ ਰੋਕਿਆ ਜਾ ਰਿਹਾ ਹੈ। ਅੱਗੇ ਜਾਣਾ ਚਾਹੁੰਦੇ ਸੀਗੇ, ਸਾਰੇ ਪੰਜਾਬ ਵਿੱਚੋਂ ਅੱਜ ਇਕੱਠੇ ਹੋਏ ਹੋਏ। ਆਪ ਜੀ ਸਭ ਦੇਖ ਰਹੇ ਹੋ, ਆਪ ਜੀ ਦੇਖ ਰਹੇ ਹੋ ਪੁਲਿਸ ਦਾ ਵੀ ਪੂਰਾ।
ਤੇਰਾ ਅੱਜ ਪ੍ਰਮੋਟ ਹੋ ਜਾਣੀ।
ਦੋ ਦੋ ਟੈਸਟ ਬਿਨਾਂ ਕਹੇ ਪਾਏ ਆ ਮੈਂ।
ਸਰਦਾਰ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਦੇ ਮੋਰਚੇ ਬਾਰੇ?
ਮੋਰਚਾ ਐਡਾ ਵੱਡਾ ਲੱਗਣਾ ਤੇ ਇੰਨੀਆਂ ਯੂਨੀਅਨ ਇਕੱਠੀਆਂ ਹੋਣੀਆਂ, ਇਹ ਤੁਸੀਂ ਸਰਕਾਰ ਦੀ ਬੜੀ ਵੱਡੀ ਨਾਕਾਮੀ ਸਮਝ ਸਕਦੇ ਹੋ। ਮੀਟਿੰਗਾਂ ਦਿੰਦੇ ਆ ਜੀ, ਉੱਥੋਂ ਜ਼ਲੀਲ ਕਰਕੇ ਜ਼ਲੀਲ ਕਰਦੇ ਆ ਵੀ ਤੁਹਾਨੂੰ ਸਾਡੇ ਕੋਲ ਵਕਤ ਨਹੀਂਗਾ, ਤੁਸੀਂ ਪਰਸੋਂ ਆਓ। ਫਿਰ ਜ਼ਲੀਲ ਕਰਦੇ ਆ, ਵਕਤ ਗਾਂਹ ਦਿੰਦੇ ਆ। ਜੇ ਸਾਰੇ ਪੰਜਾਬ ਦੇ ਸਾਰੇ ਹੀ ਮੁਲਾਜ਼ਮ ਹੈ, ਬੇਰੁਜ਼ਗਾਰ ਹੈ, ਜੇ ਇੱਥੇ ਇਕੱਠੇ ਹੋ ਰਹੇ ਆ ਨਿੱਤ, ਤਾਂ ਤੁਸੀਂ ਸਮਝ ਸਕਦੇ ਹੋ ਵੀ ਸਰਕਾਰ ਦਾ ਕਿੱਡਾ ਕੁ ਵੱਡਾ ਫੇਲੀਅਰ।
ਦੇਖੋ, ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਸਰਕਾਰ ਕੋਈ ਹੁੰਗਾਰਾ ਭਰੇਗੀ?
ਹਾਂਜੀ,
ਤੁਸੀਂ ਕੀ ਮਹਿਸੂਸ ਕਰਦੇ ਹੋ, ਸਰਕਾਰ ਕੋਈ ਹੁੰਗਾਰਾ ਭਰੇਗੀ?
ਸਰਕਾਰ ਹੁੰਗਾਰਾ ਨਹੀਂ ਭਰਦੀ ਜੀ, ਸਿਰਫ ਲਾਰੇ ਦਿੰਦੀ ਹੈ। ਸਾਨੂੰ ਇੱਥੋਂ ਤੋਰਨ ਲਈ ਇੱਕ ਲਾਰਾ ਦਿੱਤਾ ਜਾਂਦਾ ਵੀ ਫਲਾਣੇ ਦਿਨ ਤੁਸੀਂ ਆਇਓ, ਮੀਟਿੰਗ ਕਰਾਂਗੇ। ਉਹਦੇ ਕਿਹਾ ਜਾਂਦਾ ਵੀ ਸਿੱਖਿਆ ਮੰਤਰੀ ਇੱਥੇ ਮੌਜੂਦ ਨਹੀਂਗਾ, ਤੁਸੀਂ ਉਸ ਦਿਨ ਆਇਓ। ਫਿਰ ਉਦੋਂ ਜਾਂਦੇ ਆ, ਫਿਰ ਗਾਂਹ ਮੁਲਤਵੀ ਕਰ ਦਿੰਦੇ ਆ। ਇਹ ਕਿਸੇ ਦਾ ਸ਼ੌਂਕ ਨਹੀਂਗਾ। ਸਾਡੀਆਂ ਭੈਣਾਂ ਖੜੀਆਂ ਘਰੋਂ ਛੱਡ ਕੇ ਆਉਂਦੀਆਂ, ਬਹੁਤ ਦੂਰੋਂ ਆਇਆ ਹੋਇਆ ਅਬੋਹਰ ਸ਼ਹਿਰ ਤੋਂ ਮੈਂ।
ਸੋ ਆਪ ਜੀ ਦੇਖ ਰਹੇ ਹੋ, ਦੇਖੋ, ਇਹਨਾਂ ਨੂੰ ਸਿਰਫ ਲਾਰੇ ਲਾਏ ਜਾ ਰਹੇ ਨੇ ਔਰ ਟਾਈਮ ਨਹੀਂ ਦਿੱਤਾ ਜਾ ਰਿਹਾ ਔਰ ਪੁਲਿਸ ਵੱਲੋਂ ਵੀ ਇਹਨਾਂ ਨੂੰ ਰੋਕਿਆ ਜਾ ਰਿਹਾ ਹੈ।
ਸਾਡਾ
ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪੁਲਿਸ ਜਿਹੜਾ ਅਸਲ 'ਚ ਤੁਸੀਂ ਦੇਖੋ, ਭਰਤੀਆਂ ਜਿੰਨੀਆਂ ਵੀ ਪੰਜਾਬ 'ਚ ਹੋ ਰਹੀਆਂ, ਪੁਲਿਸ ਦੀ ਵੱਧ ਕਿਉਂ ਹੋ ਰਹੀ ਹੈ? ਇਹ ਪੁਲਿਸ ਸਟੇਟ ਬਣਾਉਣਾ ਚਾਹੁੰਦੇ ਆ। ਹਰ ਇੱਕ ਜੋ ਵੀ ਆਪਣਾ ਸੰਘਰਸ਼ ਹੁੰਦਾ, ਉਹਨੂੰ ਪੁਲਿਸ ਜ਼ਰੀਏ ਦਬਾ ਦਿੰਦੇ ਆ। ਜਿੰਨੇ ਤਾਂ ਸਾਡੇ ਸੰਘਰਸ਼ੀ ਸਾਥੀ ਹੈ, ਓਨੀ ਪੁਲਿਸ ਹੈ ਇੱਥੇ।
ਦੇਖੋ, ਟੀਚਰ ਇੱਕ ਗੁਰੂ ਹੁੰਦਾ ਹੈ, ਰੱਬ ਦਾ ਰੂਪ ਹੁੰਦਾ ਹੈ।
ਇਹ
ਟੀਚਰ ਨੇ ਸਿੱਖਿਆ ਦੇਣੀ ਬੱਚਿਆਂ ਨੂੰ। ਜਦ ਟੀਚਰ ਹੀ ਪਰੇਸ਼ਾਨ ਆ, ਉਹ ਸਿੱਖਿਆ ਕੀ ਦੇਵੇਗਾ?
ਮੈਂ ਆਉਂਦਿਆਂ ਹੀ ਕਹਿਣਾ ਹੁੰਦਾ, ਮੈਂ ਅਨੇਕਾਂ ਇਹੋ ਜਿਹੇ ਸਾਡੇ ਮੁਲਾਜ਼ਮ ਨੇ ਪੁਲਿਸ ਦੇ ਜੋ ਮੇਥੋਂ ਪੜ੍ਹੇ ਹੋਏ ਆ ਜਾਂ ਹੋਰਨਾਂ ਤੋਂ ਪੜ੍ਹੇ ਹੋਏ ਆ, ਤੇ ਅੱਜ ਉਹਨਾਂ ਦੇ ਪ੍ਰਭਾਵ ਹੇਠ ਆ ਕੇ ਉਹ ਸਾਡੇ ਡਾਂਗਾ ਮਾਰ ਰਹੇ ਆ। ਉਹ ਵੀ ਮਜਬੂਰ ਨੇ, ਅਸੀਂ ਵੀ ਇੱਥੇ ਆਉਣਾ, ਕੀ ਕਰੀਏ?
ਸੋ ਦੇਖੋ, ਆਪ ਜੀ ਨੇ ਵਿਚਾਰ ਸੁਣੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ? ਹਾਂਜੀ,
ਹਾਂਜੀ ਭਾਈ।
ਬੋਲੋ ਜੀ ਤੁਸੀਂ ਕੁਝ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਸਰ, ਅਸੀਂ ਇੰਨੇ ਪੜ੍ਹੇ ਲਿਖੇ, ਸਾਡੀ ਡਿਗਰੀਆਂ ਹੀ ਰੱਦ ਕੀਤੀਆਂ ਹੋਈ ਪਈਆਂ।
ਵਾਹਿਗੁਰੂ।
ਸਰ, ਮੈਂ ਡਾਕਟਰ ਆ, PhD ਕੀਤੀ ਹੋਈ ਆ ਤੇ ਮੈਂ ਸੜਕਾਂ ਤੇ ਰੁਲਣ ਲਈ ਮਜਬੂਰ ਆ, ਕਿਉਂਕਿ ਚੰਗਾ ਰੁਜ਼ਗਾਰ ਨਾ ਮਿਲਣ ਕਰਕੇ ਸਾਨੂੰ ਸੜਕਾਂ ਤੇ ਆਉਣਾ ਪਿਆ।
ਬਿਊਟੀਫੁਲ। ਦੇਖੋ, PhD doctorate person ਅੱਜ ਸੜਕਾਂ ਤੇ ਖੜੇ ਨੇ ਔਰ ਸਰਕਾਰ ਇਹਨਾਂ ਦੀ ਸੁਣਵਾਈ ਨਹੀਂ ਕਰ ਰਹੀ, ਸਿਰਫ ਇਹਨਾਂ ਨੂੰ ਮੀਟਿੰਗਾਂ ਦੇ ਲਾਰੇ ਲਾ ਰਹੀ ਹੈ ਔਰ ਪੋਸਟਪੋਨ ਕਰ ਰਹੀ ਹੈ।
ਹਾਂਜੀ
ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਸਰ। ਸਰ, ਇਹੀ ਗੱਲ ਹੈ ਵੀ ਸਾਡੀ ਜਿਹੜੀ ਸੁਣਵਾਈ ਕੀਤੀ ਜਾਵੇ, ਪੋਸਟਾਂ ਕੱਢੀਆਂ ਜਾਣ।
ਬਹੁਤ ਸਰਕਾਰ ਨੂੰ ਪੂਰੀ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਸੁਣਵਾਈ ਕੀਤੀ ਜਾਵੇ।
ਹਾਂਜੀ।
ਸੋ ਆਪ ਜੀ ਦੇਖ ਰਹੇ ਹੋ, ਮਜਬੂਰ ਹੋ ਕੇ ਸੜਕਾਂ ਤੇ ਉਤਰੇ ਹਨ। ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਦਾ ਪੂਰਾ ਖਿਆਲ ਕਰਨ ਔਰ ਪੂਰਾ ਇਹਨਾਂ ਦੀ ਦੇਖਭਾਲ ਕਰਕੇ ਇਹਨਾਂ ਨੂੰ ਮੀਟਿੰਗ ਫੀਸ ਕੀਤੀ ਜਾਵੇ, ਤਾਂ ਜੋ ਇਹਨਾਂ ਦੇ ਜੋ ਵੀ ਬੈਠੇ ਆ ਜਿਸ ਵੀ ਮਾਮਲੇ ਦੇ ਵਿੱਚ ਸਾਰਾ ਪੰਜਾਬ ਅੱਜ ਇਕੱਠਾ ਹੋਇਆ ਹੋਇਆ, ਵੱਖ ਵੱਖ ਯੂਨੀਅਨ ਸਭ ਇੱਥੇ ਇਕੱਠੀਆਂ ਹੋਈਆਂ ਹਨ, ਆਪ ਸਭ ਦੇਖ ਰਹੇ ਹੋ। ਸੋ ਇਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਜਾਵੇ ਔਰ ਇਹਨਾਂ ਨੂੰ ਟਾਈਮ ਦਿੱਤਾ ਜਾਵੇ। ਸਰਕਾਰ ਨੂੰ ਇਹੀ।